ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਸੱਗੀ, ਸੱਗੀ ਫਾਰਮਿੰਗ YouTube channel ਤੇ ਵੀਰੋ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੋ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਝੋਨੇ ਦਾ ਸੀਜ਼ਨ ਜਿਹੜਾ ਹੁਣ ਐਂਡ ਹੋਣ ਤੇ ਆ ਰਿਹਾ ਆ, ਔਰ ਪੰਜਾਬੀ 'ਚ ਇੱਕ ਕਹਾਵਤ ਆ, ਕਹਿੰਦੇ ਹਾਥੀ ਲੰਘ ਜਾਂਦਾ ਨਾ, ਕਈ ਵਾਰੀ ਕੀ ਹੁੰਦਾ, ਪੂੰਛ ਜਿਹੜੀ ਆ ਉਹ ਤੰਗ ਕਰਦੀ ਆ, ਉਹ ਅੜ ਜਾਂਦੀ ਆ। ਸੋ ਉਹੀ ਇਸ ਵਾਰ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ ਆ। ਸਾਡੀ ਝੋਨੇ ਦੀ ਫਸਲ ਜਿਹੜੀ ਆ, ਬਾਸਮਤੀ ਦੀ ਫਸਲ ਜਿਹੜੀ ਆ, ਲਗਭਗ ਪੱਕ ਕੇ ਤਿਆਰ ਕਈ ਥਾਂ ਤੇ ਹੋ ਗਈ ਆ ਤੇ ਕਈ ਥਾਂ ਤੇ ਹੋਣ ਜਾ ਰਹੀ ਆ। ਲੇਕਿਨ ਸਾਡੇ ਨਾ ਮਤਲਬ ਇਹ ਇੱਕ ਬਹੁਤ ਵੱਡਾ ਦੁਖਾਂਤ ਕਹਿ ਸਕਦੇ ਹਾਂ ਇਸ ਚੀਜ਼ ਦਾ ਵੀ ਸਾਡਾ ਅਨਾਜ ਤਿਆਰ ਹੋ ਗਿਆ, ਲੇਕਿਨ ਇਹਨੂੰ ਚੱਕਣ ਦੇ ਲਈ ਰਾਜੀ ਨਹੀਂ ਹੋ ਰਿਹਾ ਸਿਸਟਮ ਜਿਹੜਾ ਨਾ। ਤੇ ਵੀਰੋ, ਬੜੀ ਮਨ ਨੂੰ ਦੁੱਖ ਹੁੰਦਾ ਆ ਵੀ ਕਈ ਸਾਡੇ ਦੁਨੀਆ ਦੇ ਵਿੱਚ ਦੇਸ਼ ਐਸੇ ਵੀ ਹੈਗੇ ਆ, ਇਸ ਧਰਤੀ ਦੀ ਗੱਲ ਕਰਦੇ ਆ, ਐਸੇ ਦੇਸ਼ ਹੈਗੇ ਆ ਜਿੱਥੇ ਕਿ ਭੁੱਖਮਰੀ ਫੈਲੀ ਹੋਈ ਆ, ਜਿੱਥੇ ਅਨਾਜ ਨਹੀਂ ਹੈਗਾ ਖਾਣ ਨੂੰ। ਔਰ ਇਹ ਸਾਡੇ ਗੁਰੂ ਪੀਰਾਂ ਦੀ ਧਰਤੀ ਨੂੰ ਇਹ ਬਖਸ਼ਿਸ਼ ਮਿਲੀ ਹੋਈ ਆ ਵੀ ਇੱਥੇ ਜੇ ਦਾਣਾ ਵੀ ਸੁੱਟੂਗੇ ਨਾ ਤੇ ਤੁਹਾਨੂੰ ਉਹ ਦਾਣਾ ਵੇਸਟ ਨਹੀਂ ਹੁੰਦਾ। ਉਹ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੁੰਦੀ ਹੈ, ਦਾਣੇ ਦਾ ਕਈ ਗੁਣਾ ਦਾਣੇ ਮਿਲ ਕੇ ਸਾਨੂੰ ਰਿਟਰਨ 'ਚ ਮਿਲ ਜਾਂਦੇ ਆ। ਸਾਡੇ ਕੋਲ ਅਨਾਜ ਤਿਆਰ ਹੋ ਗਿਆ, ਲੇਕਿਨ ਸਿਸਟਮ ਉਹਨੂੰ ਚੱਕਣ ਨੂੰ ਤਿਆਰ ਨਹੀਂ। ਔਰ ਸਾਡੇ ਕਿਸਾਨ ਵੀਰ ਜਿਹੜੇ ਆ, ਥੋੜ੍ਹੇ ਜਿਹੇ ਉਤਾਵਲੇ ਹੋ ਜਾਂਦੇ ਆ, ਉਹ ਲੈ ਕੇ ਟਰਾਲੀਆਂ ਭਰ ਕੇ ਸੜਕਾਂ 'ਤੇ ਸੁੱਟਣ ਲਈ ਮਜਬੂਰ ਕਰ ਦਿੰਦੇ ਆ। ਬਾਸਮਤੀ ਪਿਛਲੇ ਹੁਣ ਤੁਸੀਂ ਦੇਖੋ, ਕੁਝ ਇੱਕ ਦੋ ਦਿਨਾਂ ਦੇ ਵਿੱਚ ਕਿਸਾਨਾਂ ਵੱਲੋਂ ਧਰਨੇ ਲਾਏ ਜਾ ਰਹੇ ਆ। ਚਲੋ ਉਹ ਆਪਣੀ ਥਾਂ ਠੀਕ ਆ, ਲੇਕਿਨ ਵੀਰੋ, ਅਨਾਜ ਨੂੰ ਸੜਕਾਂ ਦੇ ਉੱਤੇ ਨਾ ਸੁੱਟੋ। ਬਾਸਮਤੀ ਬੜੇ ਮਹਿੰਗੇ ਮੁੱਲ ਦੀ ਆ, ਬੜੀਆਂ ਮਿਹਨਤਾਂ ਕਰਕੇ ਅਸੀਂ ਜਿਹੜਾ ਆ ਉਹਨੂੰ ਪੈਦਾ ਕੀਤਾ ਹੁੰਦਾ ਆ। ਬਾਸਮਤੀ ਤੁਸੀਂ ਸੜਕਾਂ ਦੇ ਉੱਪਰ ਸੁੱਟ ਰਹੇ ਹੋ, ਉਹ ਤੁਹਾਡੀ ਵੇਸਟੇਜ ਆ, ਤੁਹਾਡੀ ਮਿਹਨਤ ਜ਼ਾਇਆ ਜਾਂਦੀ ਆ। ਠੀਕ ਆ, ਆਪਾਂ ਸਰਕਾਰ ਨੂੰ ਸੁੱਤੀ ਹੋਈ ਨੂੰ ਜਗਾਉਣਾ ਆ, ਪਰ ਸਰਕਾਰ ਵੀ ਆਪਣੇ ਵੱਲੋਂ ਕੰਮ ਕਰ ਰਹੀ ਆ, ਠੀਕ ਹੈ ਜੀ। ਤੇ ਲੇਕਿਨ ਤੁਸੀਂ ਆਪਣੀ ਫਸਲ ਨੂੰ ਇੱਦਾਂ ਜ਼ਾਇਆ ਨਾ ਕਰੋ। ਆਪਾਂ ਸਰਕਾਰ ਨੂੰ ਜਗਾਉਣਾ ਆ, ਆਪਾਂ ਸਰਕਾਰ ਨੂੰ ਆਪਣੀ ਮੰਗ ਰੱਖਣੀ ਆ, ਠੀਕ ਆ, ਉਹਦਾ ਤਰੀਕਾ ਹੋਰ ਹੋ ਸਕਦਾ ਆ, ਲੇਕਿਨ ਤੁਸੀਂ ਸੜਕਾਂ ਦੇ ਉੱਤੇ ਜਦੋਂ ਸੁੱਟਦੇ ਆ ਲਿਜਾ ਕੇ ਵੀਰੋ, ਉਹ ਅਨਾਜ ਦੀ ਬੇਕਦਰੀ ਆ। ਵੀਰੋ, ਤੁਸੀਂ ਇਹਨੂੰ ਹੋਲਡ ਕਰ ਲਓ, ਠੀਕ ਆ, ਪ੍ਰੋਟੈਸਟ ਕਰਨਾ ਇੱਕ ਗੱਲ ਵੱਖਰੀ ਹੁੰਦੀ ਆ, ਲੇਕਿਨ ਅਨਾਜ ਨੂੰ ਸੜਕਾਂ ਉੱਤੇ ਸੁੱਟ ਕੇ ਇੱਦਾਂ ਗੁੱਸਾ ਜ਼ਾਹਰ ਨਾ ਕਰੋ ਵੀਰੋ। ਉਹ 'ਚ ਨੁਕਸਾਨ ਸਾਡਾ ਹੀ ਆ, ਕਿਸੇ ਦਾ ਹੋਰ ਦਾ ਨਹੀਂ ਹੋਣਾ। ਤੁਸੀਂ ਬੋਰੀਆਂ ਤੇ ਬੋਰੀਆਂ ਸੜਕਾਂ ਦੇ ਉੱਤੇ ਸੁੱਟ ਕੇ ਚੱਲ ਜਾਣ, ਲੇਕਿਨ ਉਸ ਤੋਂ ਬਾਅਦ ਉਹ ਚੁੱਕ ਕੇ ਕਿਹਨੇ ਲੈ ਕੇ ਜਾਣੀ ਆ, ਫਾਇਦਾ ਉਹਨੂੰ ਹੋ ਜਾਣਾ। ਉਹ ਪਲ ਦੋ ਪਲ ਦੇ ਜਿਹੜੇ ਮਿੰਟ ਟਾਈਮ ਆ ਨਾ ਜਿਹੜਾ, ਉਹਦੇ 'ਚ ਅਸੀਂ ਗੁੱਸਾ ਜ਼ਾਹਰ ਕਰਦੇ ਹਾਂ, ਸੁੱਟ ਆਏ ਆ, ਸੁੱਟ ਆਏ ਆ। ਵੀਰੋ, ਉਹ 'ਚ ਨੁਕਸਾਨ ਸਾਡਾ ਆ, ਕਿਸੇ ਹੋਰ ਦਾ ਨੁਕਸਾਨ ਨਹੀਂ ਹੈਗਾ। ਬਾਸਮਤੀ ਇੰਨੇ ਮਹਿੰਗੇ ਮੁੱਲ ਦੀ ਤੁਸੀਂ ਸੁੱਟ ਕੇ ਆ ਗਏ ਆ, ਅਨਾਜ ਨੂੰ ਵੇਸਟ ਨਾ ਕਰੋ ਵੀਰੋ। ਇਹ ਅਨਾਜ ਸੌਖਾ ਨਹੀਂ ਮਿਲ ਗਿਆ, ਸਾਨੂੰ ਖੁਦ ਨੂੰ ਪਤਾ, ਅਸੀਂ ਜ਼ਿਮੀਂਦਾਰ ਆ, ਅਸੀਂ ਕਿਸਾਨ ਆ, ਸਾਨੂੰ ਪਤਾ ਅਨਾਜ ਕਿੱਦਾਂ ਪੈਦਾ ਹੋਇਆ। ਸੁੱਟੋ ਨਾ, ਉਹਨੂੰ ਹੋਲਡ ਕਰ ਲਓ। ਬਾਸਮਤੀ ਆ ਨਾ, ਇਹਨੂੰ ਹੋਲਡ ਕਰ ਸਕਦੇ ਹਾਂ ਅਸੀਂ। ਜੇ ਕਿੱਲਾ 2 ਕਿੱਲਾ ਲਾਈ ਆ, 5 ਕਿੱਲੇ ਲਾਈ ਆ, ਅਸੀਂ ਉਹਨੂੰ ਹੋਲਡ ਕਰ ਸਕਦੇ ਹਾਂ।
ਹਾਂ, ਝੋਨੇ ਦੀ ਗੱਲ ਜਿਹੜੀ ਹੈਗੀ ਆ ਨਾ ਵੀਰੋ, ਉਹ ਗੱਲ ਮੈਂ ਜਾਇਜ਼ ਆ, ਉਹਦਾ ਮੈਂ ਵੀ ਝੋਨਾ ਲਾਉਂਦਾ ਆ, ਅਸੀਂ ਇਹਨੂੰ ਹੋਲਡ ਨਹੀਂ ਕਰ ਸਕਦੇ। ਇਹ ਸਿਸਟਮ ਨੂੰ ਚਾਹੀਦਾ ਵੀ ਜਿੱਦਾਂ ਸਾਡੀ ਫਸਲ ਤਿਆਰ ਹੁੰਦੀ ਹੈ, ਇਮੀਡੀਏਟਲੀ ਚੁੱਕ ਲੈ ਅਤੇ ਸਾਨੂੰ ਜੋ ਉਹਦਾ ਜਾਇਜ਼ ਮੁੱਲ ਆ, ਜੋ ਸਹੀ ਮੁੱਲ ਆ, ਸਾਨੂੰ ਉਹ ਪੇ ਕਰ, ਤਾਂ ਕਿ ਅਸੀਂ ਜਿਹੜੇ ਆਪਣੇ ਖਰਚੇ ਚਲਾ ਸਕੀਏ, ਅਸੀਂ ਆਪਣੇ ਅਗਲੀ ਫਸਲ ਬੀਜ ਸਕੀਏ। ਸੋ ਮੇਰੀ ਇਹ ਸਰਕਾਰ ਨੂੰ ਬੇਨਤੀ ਜ਼ਰੂਰ ਆ ਵੀ ਭਾਈ ਸਿਸਟਮ ਜਿਹੜਾ ਇਹਨੂੰ ਥੋੜ੍ਹਾ ਜਿਹਾ ਸੈੱਟ ਕੀਤਾ ਜਾਵੇ, ਜਦੋਂ ਫਸਲ ਆਪਣੀ ਤਿਆਰ ਹੋ ਜਾਂਦੀ ਆ, ਉਹਨੂੰ ਜਲਦੀ ਜਲਦੀ ਚੁੱਕਿਆ ਜਾਵੇ। ਕਿਸਾਨਾਂ ਬਹੁਤ ਮਿਹਨਤ ਕਰਦੇ ਆ, ਬਹੁਤ ਪੈਸਾ ਲਾਉਂਦੇ ਆ, ਅਤੇ ਜਾਂ ਜੇ ਝੋਨਾ ਨਹੀਂ ਚੱਕਣਾ ਤਾਂ ਬਈ ਸਾਨੂੰ ਕੋਈ ਐਸੀ ਫਸਲ ਦੇ ਦਿਓ ਜਿਹਦੇ ਨਾਲ ਪਾਣੀ ਵੀ ਬਚੇ, ਜਿਹਦੇ ਨਾਲ ਬਾਕੀ ਵੀ ਕੁਦਰਤ ਨੂੰ ਵੀ ਕੋਈ ਮਤਲਬ ਇੱਦਾਂ ਪਾਣੀ ਦੀ ਵੇਸਟੇਜ ਨਾ ਹੋਵੇ ਜਾਂ ਕੁਦਰਤ ਨੂੰ ਕੋਈ ਨੁਕਸਾਨ ਨਾ ਹੋਵੇ, ਅਤੇ ਸਾਨੂੰ ਵੀ ਜਿਹੜਾ ਆ ਉਹਦਾ MSP ਮਿਲ ਜਾਏ ਅਤੇ ਸਾਨੂੰ ਪੈਸਾ ਮਿਲ ਜਾਏ। ਗੱਲ ਮੁੱਕਦੀ ਇਹ ਆ। ਸਾਨੂੰ ਤਾਂ ਮਤਲਬ ਪੈਸੇ ਨਾਲ ਆ, ਅਸੀਂ ਫਸਲ ਚਾਹੁੰਦੇ ਵੀ ਝੋਨਾ ਬੀਜੀਏ, ਸਾਨੂੰ ਤਾਂ ਮਤਲਬ ਪੈਸੇ ਨਾਲ, ਸਾਡਾ ਰੁਜ਼ਗਾਰ ਆ ਇਹ। ਤੁਸੀਂ ਸਾਨੂੰ ਕੋਈ ਹੋਰ ਫਸਲ 'ਤੇ MSP ਦੇ ਦਿਓ, ਅਸੀਂ ਉਹ ਬੀਜ ਦਿਆਂਗੇ, ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਆ। ਪਰ ਮੇਰੀ ਕਿਸਾਨਾਂ ਨੂੰ ਬੇਨਤੀ ਆ ਵੀਰੋ, ਸੜਕਾਂ ਦੇ ਉੱਤੇ ਅਨਾਜ ਨੂੰ ਸੁੱਟੋ ਨਾ, ਇਹ ਬੇਕਦਰੀ ਆ। ਨੁਕਸਾਨ ਸਿਰਫ ਸਾਡਾ ਹੈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ, ਨੁਕਸਾਨ ਸਾਡਾ ਆ। ਅਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਇਸ ਵਕਤ, ਕਿਉਂਕਿ ਮੇਰੀ ਵੀ ਕੱਲ੍ਹ ਆੜ੍ਹਤੀਆਂ ਨਾਲ ਆਪਣੇ ਨਾਲ ਗੱਲ ਹੋਈ ਆ। ਹਾਲੇ ਹੜਤਾਲ ਚੱਲਦੀ ਪਈ, ਸਟ੍ਰਾਈਕ ਚੱਲਦੀ ਪਈ ਆ, ਹਾਲੇ ਚੁੱਕ ਨਹੀਂ ਹੋਣਾ। ਅਤੇ ਇਸ ਕਰਕੇ ਮੈਂ ਵੀ ਕੱਲ੍ਹ ਫੈਸਲਾ ਕੀਤਾ ਹੈ ਵੀ ਇੱਕ ਪਾਣੀ ਆਪਾਂ ਹੁਣ ਝੋਨੇ ਨੂੰ ਲਾ ਦੇਣੇ ਆ, ਕਿਉਂਕਿ ਮੈਂ ਸੋਚਿਆ ਸੀ ਮੋਟਰ ਆਪਾਂ ਬੰਦ ਕਰ ਦਿੱਤੀ ਆ, ਹੁਣ ਸਿਰਫ ਬਾਸਮਤੀ ਨੂੰ ਪਾਣੀ ਲਾਉਣਾ ਸੀ, ਝੋਨੇ ਨੂੰ ਪਾਣੀ ਮੈਂ ਨਹੀਂ ਸੀ ਲਾਉਣਾ। ਪਰ ਜਿੱਦਾਂ ਦੇ ਹਾਲਾਤ ਚੱਲਦੇ ਪਏ ਆ, ਇੱਕ ਪਾਣੀ ਆਪਾਂ ਝੋਨੇ ਨੂੰ ਹੁਣ ਹੋਰ ਲਾ ਦੇਣਾ, ਕਿਉਂਕਿ ਮੁੰਜਰਾਂ ਹਾਲੇ ਜਿਹੜੀਆਂ ਆ ਕਾਫੀ ਹਾਲੇ ਹਰੀਆਂ ਹੈਗੀਆਂ ਆ, ਇੱਕ ਪਾਣੀ ਚੱਲ ਜਾਣਾ ਆ। ਉਹਦੇ ਨਾਲ ਕੀ ਹੈ, ਘੱਟੋ ਘੱਟ 10 ਕੁ ਦਿਨ ਆਪਾਂ ਨਿਕਲ ਜਾਣ। 10 ਤਰੀਕ ਤੋਂ ਬਾਅਦ ਮੈਨੂੰ ਆਸ ਆ, ਕਿਉਂਕਿ ਮੈਨੂੰ ਆੜ੍ਹਤੀ ਵੱਲੋਂ ਵਿਸ਼ਵਾਸ ਮਿਲਿਆ ਆ, ਭਰੋਸਾ ਮਿਲਿਆ ਆ ਕਿ ਇਹ ਜਿਹੜਾ ਆ ਮਸਲਾ ਜਲਦੀ ਹੱਲ ਹੋ ਜਾਣਾ। ਸਰਕਾਰਾਂ ਕੰਮ ਕਰ ਰਹੀਆਂ ਨੇ, ਠੀਕ ਆ। ਅਸੀਂ ਕਿਸੇ ਸਿਸਟਮ ਦੇ ਖਿਲਾਫ ਨਹੀਂ ਜਾ ਸਕਦੇ, ਕਿਉਂਕਿ ਅਸੀਂ ਉਹਦਾ ਹੀ ਹਿੱਸਾ ਆ। ਅਸੀਂ ਸਿਸਟਮ ਦੇ ਖਿਲਾਫ ਨਹੀਂ ਜਾ ਸਕਦੇ। ਮੈਨੂੰ ਪੂਰੀ ਆਸ ਆ ਆਪਣੀ ਸਰਕਾਰ ਦੇ ਉੱਤੇ, ਪੰਜਾਬ ਸਰਕਾਰ 'ਤੇ ਵੀ, ਉਹ ਕੇਂਦਰੀ ਸਰਕਾਰ 'ਤੇ ਵੀ, ਇਹ ਮਸਲਾ ਜਲਦੀ ਹੱਲ ਹੋ ਜਾਊਗਾ। ਪਰ ਵੀਰੋ, ਜਲਦੀ ਪੈਨਿਕ ਨਾ ਹੋਵੋ, ਆਪਣਾ ਹੌਸਲਾ ਨਾ ਹਾਰੋ, ਸਭ ਕੁਝ ਸਹੀ ਹੋ ਜਾਊਗਾ। ਅਤੇ ਪਰ ਇੱਕੋ ਚੀਜ਼ ਆ ਵੀ ਬਾਸਮਤੀ ਵਰਗੀ ਬਹੁਤ ਕੀਮਤੀ ਫਸਲ ਨੂੰ ਸੜਕਾਂ ਦੇ ਉੱਤੇ ਢੇਰੀ ਨਾ ਕਰੋ, ਇਹਨੂੰ ਹੋਲਡ ਕਰ ਲਓ। ਵੀਰੋ, ਰੋਟੀ ਤਾਂ ਅਸੀਂ ਖਾਣੀ ਹੀ ਖਾਣੀ ਆ, ਜੇ ਕੋਈ ਹੋਰ ਨਾ ਖਾਊਗਾ, ਅਸੀਂ ਤਾਂ ਖਾਵਾਂਗੇ ਹੀ ਖਾਵਾਂਗੇ, ਠੀਕ ਹੈ ਨਾ। ਸੋ ਕਿਸੇ ਨਾ ਕਿਸੇ ਦੇ ਮੂੰਹ ਚੱਲ ਜਾਵੇ, ਇਹ ਗੱਲ ਚੰਗੀ ਆ, ਰਾਦਰ ਦੈਨ ਜਿਹੜੀ ਸੜਕਾਂ 'ਤੇ ਖਰਾਬ ਹੋਵੇ। ਅਤੇ ਬਾਕੀ ਹੁਣ ਅਸੀਂ ਇਸ ਵਾਰ ਜਿਹੜਾ ਆ ਝੋਨੇ ਨੂੰ ਪਾਣੀ ਲਾ ਦੇਣਾ ਇੱਕ ਲਾ ਕੇ, ਅਤੇ ਉਹਨਾਂ ਨਾਲ ਘੱਟੋ ਘੱਟ ਜਿਹੜਾ ਆ 10 ਦਿਨ ਹਾਲੇ ਹੋਰ ਨਿਕਲ ਜਾਣੇ ਆ। ਉਸ ਤੋਂ ਬਾਅਦ ਪਰਮਾਤਮਾ ਨੂੰ ਅਸੀਂ ਬੇਨਤੀ ਕਰਦੇ ਸਭ ਠੀਕ ਹੋ ਜਾਏ ਟਾਈਮ ਸਿਰ। ਕੰਬਾਈਨਾਂ ਆਉਣੀ ਸ਼ੁਰੂ ਹੋ ਗਈਆਂ ਆ, ਜਿਨ੍ਹਾਂ ਦੇ ਝੋਨੇ ਤਿਆਰ ਹੋ ਗਏ ਆ, ਉਹ ਵੱਢ ਕੇ ਕੰਬਾਈਨਾਂ ਨਾਲ ਉਹ ਆਪਣੇ ਘਰਾਂ ਦੇ ਵਿੱਚ ਰੱਖ ਰਹੇ ਆ। ਸਾਡੇ ਇੱਧਰ ਏਰੀਏ 'ਤੇ ਇਹ ਸਿਸਟਮ ਆ ਵੀ ਹਾਲੇ ਚਲੋ ਮੰਡੀਆਂ ਨਹੀਂ ਖੁੱਲ੍ਹੀਆਂ। ਕੱਲ੍ਹ ਵੀ ਮੇਰੀ ਦੋ ਤਿੰਨ ਕਿਸਾਨ ਵੀਰਾਂ ਨਾਲ ਗੱਲ ਹੋਈ ਆ ਜਿਨ੍ਹਾਂ ਨੇ ਕੰਬਾਈਨਾਂ ਲਵਾ ਲਈਆਂ ਆਪਣੇ ਖੇਤਾਂ 'ਚ। ਮੈਂ ਉਹਨੂੰ ਪੁੱਛਿਆ ਵੀ ਹੁਣ ਤੁਸੀਂ ਕੀ ਕਰੋਗੇ, ਸਿਸਟਮ ਤਾਂ ਚਲੋ ਇੱਦਾਂ ਦਾ ਹੈਗਾ ਹੀ ਆ। ਅਤੇ ਉਹਨਾਂ ਨੇ ਕਿਹਾ, ਕਹਿੰਦਾ ਸਾਡੇ ਕੋਲ ਟਰਾਲੀਆਂ ਹੈਗੀਆਂ, ਅਸੀਂ ਕਹਿੰਦਾ ਝੋਨਾ ਵਢਾ ਕੇ ਆਪਣੀ ਟਰਾਲੀਆਂ ਭਰਤੀ ਕਰਕੇ ਰੱਖ ਲੈਣਾ, ਜਦੋਂ ਮੰਡੀਆਂ ਖੁੱਲ੍ਹਣਗੀਆਂ ਤਾਂ ਅਸੀਂ ਕਹਿੰਦਾ ਉਦੋਂ ਵੇਚਣ ਜਾਣਾ ਆ, ਨਾ ਕਿ ਅਸੀਂ ਪ੍ਰਾਈਵੇਟ ਮੰਡੀ 'ਚ ਵੇਚਣ ਜਾਣਾ, ਕਿਉਂਕਿ ਉੱਥੇ ਹੁਣ ਰੇਟ ਜਿਹੜੇ ਆ ਬਹੁਤ ਘੱਟ ਮਿਲਦੇ, ਕੋਈ 1600 ਨੂੰ, ਕੋਈ 1700 ਰੁਪਏ ਨੂੰ ਕੁਇੰਟਲ ਰੇਟ ਮਿਲਦਾ ਪਿਆ।
ਝੋਨਾ ਹੋਵੇ ਚਾਹੇ ਬਾਸਮਤੀ ਹੋਵੇ, ਜੋ ਵੀ ਆਪਾਂ ਲੈ ਕੇ ਜਾਂਦੇ ਹਾਂ, ਤੇ ਉਹ ਉਹਨਾਂ ਰੇਟ ਮਿਲਦਾ ਪਿਆ। ਤੇ ਉਹ ਕਹਿੰਦੇ ਵੀ ਅਸੀਂ ਆਪਣੇ ਘਰਾਂ 'ਚ ਰੱਖ ਲੈਣੇ ਆ, ਸੁਕਾ ਲੈਣੇ ਦਾਣੇ, ਜਦੋਂ ਮੰਡੀਆਂ ਖੁੱਲ੍ਹਣਗੀਆਂ ਫਿਰ ਅਸੀਂ ਲੈ ਕੇ ਜਾਣਾ। ਸੋ ਵੀਰੋ, ਤੁਸੀਂ ਵੀ ਕੁਛ ਇੱਦਾਂ ਦਾ ਕਰੋ, ਜੇ ਬਾਸਮਤੀ ਆ ਨਾ, ਝੋਨੇ ਦਾ ਚਲੋ ਮੈਂ ਨਹੀਂ ਕਹਿ ਸਕਦਾ, ਬਾਸਮਤੀ ਜਿਹੜੀ ਆ ਨਾ, ਇਹਨੂੰ ਤੁਸੀਂ ਵੱਢ ਕੇ ਚਾਹੇ ਹੱਥ ਨਾਲ ਚਾਹੇ ਕੰਬਾਈਨ ਨਾਲ ਇਹਨੂੰ ਘਰ 'ਚ ਰੱਖ ਲਓ, ਹੋਲਡ ਕਰ ਲਓ, ਕਿਉਂਕਿ ਆਮ ਪਿੰਡਾਂ ਵਿੱਚ ਆਪਣੇ ਕੋਲ ਇੰਨੀ ਕੁ ਸਪੇਸ ਤਾਂ ਹੁੰਦੀ ਆ। ਸ਼ਹਿਰਾਂ 'ਚ ਮੈਂ ਕਹਿੰਦਾ ਵੀ ਨਹੀਂ ਹੁੰਦੀ, ਪਿੰਡਾਂ 'ਚ ਆਪਣੇ ਕੋਲ ਛੋਟੇ ਮੋਟੇ ਕੋਠੇ ਜ਼ਰੂਰ ਹੁੰਦੇ ਆ ਜਿੱਥੇ ਆਪਾਂ ਇਹਨੂੰ ਰੱਖ ਸਕਦੇ ਹਾਂ। ਕਈਆਂ ਕੋਲ ਟਰਾਲੀਆਂ ਵੱਡੀਆਂ ਹੁੰਦੀਆਂ, ਉਹ ਰੱਖ ਸਕਦੇ ਆ। ਥੋੜ੍ਹੇ ਦਿਨਾਂ ਦੀ ਗੱਲ ਆ ਵੀਰੋ, ਸਾਰਾ ਸਿਸਟਮ ਸਹੀ ਹੋ ਜਾਣਾ ਆ, ਬਿਲਕੁਲ ਓਕੇ ਰਿਪੋਰਟ ਹੋ ਜਾਣੀ ਆ। ਇਹ ਖਾਣ ਵਾਲੀ ਚੀਜ਼ ਆ, ਇਹ ਸਰਕਾਰ ਨੇ ਚੱਕਣੀ ਚੱਕਣੀ ਆ, ਹੱਲ ਹੋ ਜਾਣਾ ਆ। ਬਸ ਥੋੜ੍ਹਾ ਜਿਹਾ ਹੌਸਲਾ ਰੱਖੋ, ਸਾਰਾ ਕੁਝ ਸਹੀ ਹੋ ਜਾਏਗਾ। ਸੋ ਵੀਰੋ, ਵੀਡੀਓ ਕਿੱਦਾਂ ਦੀ ਲੱਗੀ ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ, ਕੋਈ ਸੁਝਾਅ ਹੋਵੇ ਉਹ ਵੀ ਦੱਸ ਸਕਦੇ ਹੋ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ subscribe ਜ਼ਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।